ਕੀ ਨਾਂ ਜੀ ਆਪਣਾ?
ਸੰਤੋਸ਼ ਰਾਣੀ ਜੀ, ਅਸੀਂ ਬੱਸੀ ਪਠਾਣਾ ਦੇ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਮਾਤਾ ਆਪਣਾ?
ਫਤਿਹਗੜ੍ਹ ਸਾਹਿਬ।
ਅਸ਼ੋਕ ਜਿੰਦਲ, ਸਰਹੰਦ ਮੰਡੀ ਦੇ ਰਹਿਣ ਵਾਲੇ, ਮੈਡੀਕਲ ਸਟੋਰ ਆ ਆਪਣਾ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ।
ਪ੍ਰਮੋਦ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਸਰਹੰਦ।
ਸਰਹੰਦ। ਤੇ ਹਲਕਾ ਕਿਹੜਾ ਪੈਂਦਾ ਲੋਕ ਸਭਾ?
ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਪੁਨੀਤ ਕੁਮਾਰ।
ਪੁਨੀਤ ਕੁਮਾਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰਹੰਦ ਦੇ ਜੀ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ। ਅਸੀਂ ਬਸੀ ਪਠਾਣਾ ਦੇ ਰਹਿਣੇ ਵਾਲੇ ਹਾਂ ਜੀ।
ਬਸੀ ਪਠਾਣਾ ਜੀ।
ਹਾਂਜੀ।
ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਤੁਹਾਨੂੰ ਦੇਸ਼ ਦਾ ਹਾਲ ਪਤਾ ਕੀ ਹੈ? ਉਹ ਪਾਕਿਸਤਾਨ ਤੋਂ ਆਏ ਸੀ ਕਸਾਬ।
ਇਸ ਤੋਂ ਪਹਿਲਾਂ ਕਈ ਸਰਕਾਰਾਂ ਆਈਆਂ, ਕਈ ਗਈਆਂ, ਕਿਸੇ ਨੇ ਨਹੀਂ ਪੁੱਛਿਆ।
ਸੱਤਰ ਸਾਲਾਂ 'ਚ ਛੇ ਏਮਸ ਥੋੜੇ ਕੋਈ ਜ਼ਿਆਦਾ ਹੋਵੇ ਜੀ, ਉਹ ਥੋੜੇ ਹੀ ਸੀਗੇ, ਉਹ ਕਿੰਨੇ ਕੁ ਸੀ?
ਜੇ ਰਾਜਾ ਗਰੀਬਾਂ ਬਾਰੇ ਸੋਚੂਗਾ ਨਹੀਂ ਤਾਂ ਫਿਰ ਤਾਂ ਗਰੀਬ ਮਰ ਜਾਣਗੇ।
ਪਹਿਲਾਂ ਨਾ ਕੁਝ ਕਰਿਆ ਇਹਨਾਂ ਨੇ, ਇਹ ਤਾਂ ਲੁੱਟਣ ਲੱਗੇ ਹੋਏ ਸੀਗੇ ਵੀ ਆ ਜਾਓ।
ਪਹਿਲੀਆਂ ਸਰਕਾਰਾਂ ਨੇ ਇਹੀ ਤਾਂ ਕਰਿਆ, ਖਾਦੇ ਆ ਨਾਲੇ ਖਿਲਾਏ ਆ।
ਪਹਿਲਾਂ ਵੀ ਸਰਕਾਰਾਂ ਸਾਰੀਆਂ ਆ ਕੇ ਚਲੇ ਗਈਆਂ, ਕਿਸੇ ਨੇ ਗਰੀਬਾਂ ਨੂੰ ਪੁੱਛਿਆ ਨਹੀਂ ਹੈਗਾ, ਕਿਸੇ ਨੇ ਬਾਂਹ ਨਹੀਂ ਫੜੀ।
ਉਹਨਾਂ ਨੇ ਸਾਨੂੰ ਸਿਰਾਂ 'ਚ ਪਾਣੀ ਪੈਂਦੇ ਸੀ, ਸਾਨੂੰ ਉਹਨਾਂ ਨੇ ਬਚਾਇਆ। ਸਾਨੂੰ ਪੈਸੇ ਦੇ ਕੇ ਬਹੁਤ ਬਹੁਤ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦਾ ਬਹੁਤ ਸ਼ੁਕਰੀਆ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਸਾਨੂੰ ਘਰ ਬਣਾਉਣ ਨੂੰ, ਕੱਚੇ ਮਕਾਨ ਸੀ, ਬਾਲੇ ਪਾਏ ਹੋਏ ਸੀ ਅਤੇ ਉਹ ਸਾਨੂੰ ਪੈਸੇ ਮਿਲ ਰਹੇ ਨੇ। ਸਾਨੂੰ ਇੱਕ ਲੱਖ ਵੀਹ ਹਜ਼ਾਰ ਇੱਕ ਆਇਆ, ਸਾਢੇ ਬਾਰਾਂ ਇੱਕ ਆਇਆ।
ਤੁਸੀਂ ਨਾ ਜੀਰੀ ਰੋਡ ਚੜ੍ਹ ਕੇ ਦੇਖੋ, ਅੰਮ੍ਰਿਤਸਰ ਤੋਂ ਲੈ ਕੇ ਕਿੱਥੇ ਤੱਕ ਸੜਕਾਂ ਬਣ ਗਈਆਂ, ਓਵਰ ਫਲਾਈ ਬਣ ਫਲਾਈਓਵਰ ਬਣ ਗਏ। ਇਹ ਮੋਦੀ ਦੀ ਦੇਣ ਹੈ।
ਗੈਸ ਦੇ ਚੁੱਲ੍ਹੇ ਦੇ ਤੇ ਜੀ, ਘਰ ਘਰ ਗੈਸ ਦੇ ਚੁੱਲ੍ਹੇ ਪਹੁੰਚਾਏ ਆ। ਬਿਜਲੀ ਜਿੰਨਾ ਘਰਾਂ 'ਚ ਬਿਜਲੀ ਨਹੀਂ ਜਾਂਦੀ ਸੀ, ਉੱਥੇ ਬਿਜਲੀ ਪਹੁੰਚਾਤੀ ਜੀ। ਬਹੁਤ ਕੰਮ ਕਰੇ ਆ ਗਰੀਬਾਂ ਲਈ। ਬੈਂਕਾਂ ਦੇ ਖਾਤੇ ਖੁਲਵਾਤੇ, ਕਿਸੇ ਦਾ ਖਾਤਾ ਨਹੀਂ ਸੀ, ਕੋਈ ਸੋਚ ਵੀ ਨਹੀਂ ਸਕਦਾ ਸੀ ਕਦੇ ਖਾਤਾ ਖੁਲਾਵਾਂਗੇ ਜੀ। ਆਯੁਸ਼ਮਾਨ ਕਾਰਡ ਬਣਵਾਏ ਆ, ਪੰਜ ਲੱਖ ਬੀਮਾ ਮਿਲ ਰਿਹਾ ਲੋਕਾਂ ਨੂੰ, ਫਾਇਦਾ ਬਹੁਤ ਹੋ ਰਿਹਾ ਜੀ।
BJP ਸਰਕਾਰ ਵਧੀਆ ਹੈ, ਗਰੀਬਾਂ ਵਾਸਤੇ ਵਧੀਆ।
BJP ਸਰਕਾਰ ਵਧੀਆ ਹੈ।
ਲੋਕਾਂ ਦੇ ਮਕਾਨ ਬਣਾ ਤੇ ਗਰੀਬਾਂ ਦੇ ਮੋਦੀ ਸਰਕਾਰ ਨੇ, ਲੋਕਾਂ ਦੇ ਜਿਨ੍ਹਾਂ ਦੇ ਘਰਾਂ ਕਦੇ ਇੱਟ ਨਹੀਂ ਲੱਗੀ, ਉਹਨਾਂ ਦੇ ਮਕਾਨ ਬਣਾਤੇ।
ਹੁਣ ਗਵਰਨਮੈਂਟ ਨੇ ਐਮਐਸਐਮਈ ਸਰਟੀਫਿਕੇਟ ਲਾਗੂ ਕਰਿਆ, ਲੋਕਾਂ ਨੂੰ ਲੋਨ ਵੀ ਮਿਲਦਾ, ਸਭ ਕੁਝ ਮਿਲਦਾ।
ਮੁਸਲਮਾਨ ਕਹਿ ਰਹੇ ਸਾਡੀ ਜੋ ਮਦਦ ਇਹਨੇ ਕਰੀ ਕਿਸੇ ਨੇ ਵੀ ਨਹੀਂ ਕਰੀ ਸੱਤਰ ਸਾਲ 'ਚ।
ਤੀਸਰੇ ਨੰਬਰ ਤੇ ਚੱਲ ਰਿਹਾ ਜੀ, ਤੀਸਰੇ ਨੰਬਰ ਤੇ ਚੱਲ ਰਿਹਾ।
ਹਾਂਜੀ,
ਹੁਣ ਤਾਂ ਅਮਰੀਕਾ ਵੀ ਕਹਿ ਰਿਹਾ, ਕਹਿੰਦਾ ਜੇ ਫੇਰ ਆ ਗਿਆ ਤੀਸਰੀ ਵਾਰੀ, ਕਹਿੰਦਾ ਆਪਾਂ ਪਿੱਛੇ ਹੋ ਜਾਂਗੇ।
ਅੱਛਾ ਜੀ।
ਸਟਰੋਂਗ ਜਿੱਦਾਂ ਪ੍ਰਧਾਨ ਮੰਤਰੀ ਸਟਰੋਂਗ ਹੈ, ਇਦਾਂ ਹੀ ਸਾਰਾ ਕੁਝ ਸਟਰੋਂਗ ਹੈ ਜੀ।
ਗਰੀਬਾਂ ਵਾਸਤੇ ਹੈ ਜੀ, ਉਹਨੇ ਸਾਰੀ ਦੁਨੀਆ ਨੂੰ ਪੈਸੇ ਦੇ ਕੇ ਸਿਰ ਉੱਚਾ ਕਰਤਾ ਲੋਕਾਂ ਦਾ। ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਨਰਿੰਦਰ ਮੋਦੀ ਜੀ ਦਾ।
ਮੋਦੀ ਦੇ ਕਿਆ ਕਿਆ ਪੁੱਛੋਗੇ ਤੁਸੀਂ?
ਦੱਸੋ ਕਿਹੜੇ ਕਿਹੜੇ ਕੰਮ
ਹੈ ਕਿਆ ਨਹੀਂ ਕਰਿਆ ਮੋਦੀ ਨੇ, ਦੁਨੀਆ ਭਰ ਦੇ ਵਧੀਆ ਤੋਂ ਵਧੀਆ ਕੰਮ ਕਰੇ ਹੈ। ਜੇ ਲੋਕੀ ਨਹੀਂ ਪਸੰਦ ਹੈ, ਉਹ ਲੋਕੋਂ ਨਹੀਂ ਪਸੰਦ ਕਰਦੇ ਮੋਦੀ ਨੂੰ, ਜਿਹੜੇ ਚੋਰ ਹੈ, ਜਿਨ੍ਹਾਂ ਦੀ ਰੋਟੀ ਬੰਦ ਹੋ ਗਈ, ਦਾਲ ਫੁਲਕਾ ਬੰਦ ਹੋ ਗਿਆ, ਡਾਕੇ ਉਹਨਾਂ ਦੇ ਬੰਦ ਹੋ ਗਏ, ਉਹ ਨਹੀਂ ਮੋਦੀ ਨੂੰ ਪਸੰਦ ਕਰਦੇ। ਜਿਹੜਾ ਦੇਸ਼ ਭਗਤ ਨਾਗਰਿਕ ਹੈ ਹਿੰਦੁਸਤਾਨ ਦਾ, ਉਹ ਮੋਦੀ ਨੂੰ ਪਸੰਦ ਕਰਦਾ।
ਸਿਲੰਡਰ ਲੋਕਾਂ ਨੂੰ ਬਹੁਤ ਫ੍ਰੀ ਮਿਲੇ ਪਿੱਛੇ ਜੇ, ਠੀਕ ਹੈ।
ਜਿਨ੍ਹਾਂ ਦੀ ਬੇਟੀਆਂ ਹੈਗੀਆਂ ਉਹਨਾਂ ਵਾਸਤੇ ਬਹੁਤ ਉਹਨਾਂ ਨੇ ਚਲਾਇਆ, ਠੀਕ ਹੈ। ਮੁਫਤ ਸਕੂਲਾਂ ਦੀ ਫੀਸ ਹੋ ਗਈ ਜਾਂ ਉਹਨਾਂ ਦਾ ਮੈਡੀਕਲ ਹੋ ਗਿਆ, ਇੱਕ ਆਯੁਸ਼ਮਾਨ ਕਾਰਡ ਚਲਾਇਆ ਵਾ, ਉਹਦੇ ਵਿੱਚ ਪੰਜ ਲੱਖ ਦਾ ਤੁਹਾਡਾ ਬੀਮਾ ਹੈ, ਠੀਕ ਹੈ। ਹੁਣ ਕਿਹੜੀ ਸਰਕਾਰ ਨੇ ਤੁਹਾਨੂੰ ਪੰਜ ਲੱਖ ਦਾ ਬੀਮਾ ਦਿੱਤਾ? ਮੈਨੂੰ ਇਸ ਗੱਲ ਦਾ ਜਵਾਬ ਦਿਓ। ਕੋਈ ਇੱਕ ਸਰਕਾਰ ਗਿਣਾ ਦਿਓ। ਤੁਸੀਂ ਦੋ ਹਜ਼ਾਰ ਚੌਦਾਂ ਦੀ ਗੱਲ ਕਰਦੇ ਹੋ ਨਾ, ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਕਿਹੜੀ ਸਰਕਾਰ ਨੇ ਪੰਜ ਲੱਖ ਦਾ ਬੀਮਾ ਦਿੱਤਾ ਹੈ? ਕੋਈ ਸਰਕਾਰ?
ਹੁਣ ਵੰਦੇ ਭਾਰਤ ਟ੍ਰੇਨ ਚਲਾਈ ਆ, ਉਹ India 'ਚ ਬਣੀ ਹੈ ਜੀ ਸਾਰੀ ਪੂਰੀ ਤਰ੍ਹਾਂ। ਬਾਹਰੋਂ ਲਿਆਂਦੇ ਬਹੁਤ ਮਹਿੰਗੀ ਪੈਂਦੀ, India 'ਚ ਬਣਾ ਕੇ ਸਸਤੀ ਵੀ ਪਈ ਹੈ। ਨਾਲੇ ਦੇਖ ਲਓ ਕਿੰਨਾ ਰੋਜ਼ਗਾਰ ਮਿਲਿਆ ਲੋਕਾਂ ਨੂੰ।
BJP ਨੇ ਕੰਮ ਬੜੇ ਵਧੀਆ ਕਰੇ ਹੈ। ਧਾਰਾ ਤਿੰਨ ਸੌ ਸੱਤਰ ਹਟਾਤੀ, ਟ੍ਰਿਪਲ ਤਲਾਕ ਦਾ ਕੰਮ ਕਰਿਆ, ਪਾਕਿਸਤਾਨ ਦਾ ਬੇੜਾ ਬਿਠਾਤਾ, ਨਾਨੀ ਚੇਤੇ ਆ ਗਈ ਪਾਕਿਸਤਾਨ ਦੀ, ਉਹ ਵੀ ਡੁੱਬਿਆ ਵਾ ਚੀਨ ਵੀ। ਇਹ ਸਭ ਮੋਦੀ ਦੀ ਮਿਹਰਬਾਨੀ ਹੈ।
ਵਰਲਡ ਲੈਵਲ ਤੇ ਦੇਖੋ ਕਿੰਨੀਆਂ ਸੰਧੀਆਂ ਹੋਈਆਂ, ਕਿੰਨੇ ਦੇਸ਼ਾਂ ਨਾਲ ਸੰਧੀਆਂ ਹੋਈਆਂ, ਪਹਿਲੇ ਪੁਆਇੰਟ। ਦੂਜਾ ਪੁਆਇੰਟ, ਆਪਣਾ ਜਿਹੜਾ ਦੇਸ਼ ਦੇ ਸੈਨਿਕ ਹੈ ਉਹਨਾਂ ਨੂੰ ਕਿੰਨਾ ਕੁਝ ਮਿਲਿਆ, ਠੀਕ ਹੈ। ਇਕਜੁੱਟ ਕਰੇ, ਬਹੁਤ ਕੁਝ ਹੋਇਆ। ਖੁਸ਼ ਤਾਂ ਵੀਰੇ ਹਰੇਕ ਕੋਈ ਹੋਇਆ, ਖੁਸ਼ ਗਰੀਬ ਵੀ ਹੈ, ਖੁਸ਼ ਅਮੀਰ ਵੀ ਹੈ। ਗੱਲ ਖੁਸ਼ੀ ਦੀ ਨਹੀਂ ਹੈ, ਗੱਲ ਹੈਗੀ ਹੈ ਸਾਡਾ ਦੇਸ਼ ਕਿਸੇ ਪਾਸੇ ਲੱਗੇ। ਹੁਣ ਮੋਦੀ ਸਰਕਾਰ ਆਈ ਹੈ, ਤੁਸੀਂ ਕਹਿੰਦੇ ਦੋ ਹਜ਼ਾਰ ਚੌਦਾਂ ਬਾਅਦ ਕਿਹੜੇ ਕਿਹੜੇ ਕੰਮ ਹੋਏ ਆ, ਕਿੰਨੇ ਕੰਮ ਹੋਏ ਆ। ਸੈਨਾ ਮਜ਼ਬੂਤ ਹੋਈ ਹੈ ਪਹਿਲੇ ਨੰਬਰ ਤੇ, ਜਿਹੜੀ ਦੇਸ਼ ਦੀ ਸਭ ਤੋਂ ਬੜੀ ਧਰੋਹਰ ਹੈ। ਸੈਨਾ ਤੋਂ ਪਹਿਲਾਂ ਕੋਈ ਚੀਜ਼ ਨਹੀਂ ਹੈਗੀ, ਪਹਿਲਾਂ ਸੈਨਾ ਹੈ। ਸੈਨਾ ਨੂੰ ਕਿਹੜੀ ਚੀਜ਼ ਨਹੀਂ ਮਿਲੀ? ਕਿਹੜੀ ਐਸੀ ਚੀਜ਼ ਹੈ ਜਿਹੜੀ ਸੈਨਾ ਨੂੰ ਨਹੀਂ ਪ੍ਰਦਾਨ ਹੋਈ? ਨਵੀਂ ਪਣਡੁੱਬੀਆਂ, ਨਵੇਂ ਜਹਾਜ਼, ਠੀਕ ਹੈ, ਨਵੇਂ ਟੈਂਕ, ਨਵੀਂ ਮਸ਼ੀਨ ਗੰਨਾਂ, ਨਵੇਂ ਸਾਰਾ ਨਵਾਂ ਵੈਪਨ ਜਿੰਨਾ ਵੀ ਹੈ ਸਾਰਾ ਉਹਨਾਂ ਨੂੰ ਹੀ ਮਿਲਿਆ। ਦਿੱਤਾ ਕਿਹਨੇ ਹੈ? ਕੇਂਦਰ ਨੇ ਹੀ ਦਿੱਤਾ ਨਾ, ਦੋ ਹਜ਼ਾਰ ਚੌਦਾਂ ਤੋਂ ਬਾਅਦ ਹੀ ਆਇਆ।
ਕਰਪਸ਼ਨ ਤਾਂ ਹੈ ਉਹ ਨਹੀਂ, ਕਿਸੇ ਮੰਤਰੀ ਪਰ ਕਰਪਸ਼ਨ ਦਾ ਚਾਰਜ ਹੈ ਕੋਈ? ਸੈਂਟਰ ਦੇ ਜਿਹੜੇ ਮੰਤਰੀ ਹੈ ਜਾਂ ਮੈਂਬਰ ਪਾਰਲੀਮੈਂਟ ਹੈ, ਉਹਨਾਂ ਦੇ ਉੱਪਰ ਕਿਸੇ ਦੇ ਉੱਪਰ ਵੀ ਕਰਪਸ਼ਨ ਦਾ ਚਾਰਜ ਹੈ ਕੋਈ? ਇਹ ਮੋਦੀ ਦੀ ਬਦੌਲਤ ਹੈ ਵੀ ਕਰੋਨੇ ਚੋਂ ਸਾਫ਼ ਸੁਥਰਾ ਨਿਕਲ ਗਿਆ ਹਿੰਦੁਸਤਾਨ। ਚੀਨ ਵੀ ਮੁੱਕ ਲਿਆ ਕਰੋਨਾ ਦੇ ਵਿੱਚ, ਅਮਰੀਕਾ ਵੀ ਦੇਖ ਰਿਹਾ ਸੀ ਹਿੰਦੁਸਤਾਨ ਵੱਲ ਵੀ ਇੱਥੇ ਇੰਨੀ ਆਬਾਦੀ ਹੈ, ਡੇਢ ਡੇਢ ਸੌ ਕਰੋੜ ਰੁਪਏ ਅਰਬ ਦੀ। ਸਾਰਾ ਮੋਦੀ ਨੇ ਸਾਹਮਣੇ ਲੋਕਾਂ ਨੂੰ ਦਵਾਈਆਂ ਭੇਜੀਆਂ ਫ੍ਰੀ ਇਹਨੇ ਬਾਹਰਲੇ ਦੇਸ਼ਾਂ 'ਚ, ਆਪਣੇ ਦੇਸ਼ ਨੂੰ ਦਵਾਈਆਂ ਫ੍ਰੀ ਦਿੱਤੀ, ਸਾਡੇ ਵੀ ਟੀਕੇ ਲੱਗੇ ਫ੍ਰੀ।
ਤਿੰਨ ਸੌ ਸੱਤਰ ਹਟਾਤੀ, ਰਾਮ ਮੰਦਿਰ ਸਭ ਤੋਂ ਬੜਾ ਦਾ ਮੇਨ ਮੁੱਦਾ ਹਿੰਦੂਆਂ ਦਾ ਸੀ, ਜਿਹੜਾ ਮੰਦਿਰ ਨਹੀਂ ਇੰਨੇ ਪੰਜ ਸੌ ਸਾਲ ਹੋ ਗਏ ਸੀਗੇ ਜੀ, ਕਿਸੇ ਹੋਰ ਸਰਕਾਰ ਨੇ ਇਹ ਨਹੀਂ ਬਣਾਇਆ ਜੀ ਮੰਦਿਰ। ਸੜਕਾਂ ਦੇਖ ਲਓ ਕਿੰਨਾ ਹਾਈਵੇ ਵਿਛਾਤਾ ਜੀ।
ਵਧੀਆ ਕਰ ਰਿਹਾ ਜੀ, ਬਹੁਤ ਕਰ ਰਹੇ ਨੇ।
ਵਧੀਆ ਕਰ ਰਿਹਾ।
ਹਾਂਜੀ, ਨਹੀਂ ਤਾਂ ਗਰੀਬ ਜਨਤਾ ਉੱਠ ਨਹੀਂ ਸੀ ਸਕਦੀ। ਅੱਜ ਕੱਲ੍ਹ ਤਾਂ ਰੋਟੀ ਪੂਰੀ ਨਹੀਂ ਹੁੰਦੀ ਜੀ ਗਰੀਬਾਂ ਦੀ। ਉਹਨਾਂ ਨੇ ਫਿਰ ਵੀ ਸਿਲੰਡਰ ਵੀ ਦਿੱਤੇ, ਸਭ ਕੁਛ ਦਿੱਤਾ, ਬਹੁਤ ਸਹਾਇਤਾ ਦੇ ਰਹੇ ਨੇ ਲੋਕਾਂ ਨੂੰ।
ਸਾਰੇ ਕੰਮ ਵਧੀਆ ਕਰੇ। ਹੁਣ ਸਿਲੰਡਰ ਆ ਕਿਤੇ ਟਿਕਿਆ ਹੋਇਆ ਪਾਕਿਸਤਾਨ 'ਚ ਜਾ ਕੇ ਸਿਲੰਡਰ ਬਾਹਰ ਦੇ ਲੋ ਕਿੰਨਾ ਕਿੰਨੇ ਮਹਿੰਗੇ ਸਿਲੰਡਰ ਆ, ਠੀਕ ਹੈ ਨਾ। ਉੱਥੇ ਗਰੀਬਾਂ ਦੀ ਬਾਂਹ ਕੋਈ ਨਹੀਂ ਫੜਦਾ। ਲੋਕ ਪ੍ਰਧਾਨ ਮੰਤਰੀ ਸਾਡੇ ਵਾਲੇ ਤਾਂ ਲੋਕ ਬਾਹਰ ਦੇ ਮੰਗਦੇ ਆ ਵੀ ਸਾਨੂੰ ਆਹ ਦਿਓ ਪ੍ਰਧਾਨ ਮੰਤਰੀ।
ਡਾਇਰੈਕਟ ਪੈਸੇ ਆ ਰਹੇ ਗਰੀਬਾਂ, ਕਿਸੇ ਕੋਈ ਥਰਡ ਪਰਸਨ ਵਿੱਚ ਹੈ ਹੀ ਨਹੀਂ ਜੀ।
ਜੇ ਡਾਇਰੈਕਟ ਕਰਿਆ ਉਹਨੇ ਤਾਂ ਹੀ ਉਹਨਾਂ ਨੂੰ ਫਾਇਦਾ ਮਿਲ ਰਿਹਾ ਜੀ, ਜੇ ਵਿੱਚ ਬੰਦੇ ਪਾ ਦਿੰਦਾ ਫਿਰ ਤਾਂ ਉਹਨਾਂ ਨੇ ਖਾ ਜਾਣਾ ਸੀ, ਬ- ਬ- ਬੰਦਿਆਂ ਨੂੰ ਕੀ ਮਿਲਣਾ ਸੀ? ਕੁਝ ਵੀ ਨਹੀਂ।
ਰੋਟੀ ਪਾਣੀ ਅਨਾਜ ਵੰਡਿਆ, ਦਾਲਾਂ ਵੰਡੀਆਂ ਮੋਦੀ ਨੇ, ਹੈਂਜੀ। ਕਰੋਨਾ ਕਾਲ ਦੇ ਵਿੱਚ ਜਿਹੜੇ ਗਰੀਬ ਲੋਕ ਸੀ ਉਹਨਾਂ ਨੂੰ ਆਟਾ, ਦਾਲ, ਚਾਵਲ ਸਭ ਕੁਝ ਵੰਡਿਆ। ਜੇ ਕੋਈ ਹੋਰ ਪ੍ਰਧਾਨ ਮੰਤਰੀ ਹੁੰਦਾ ਤਾਂ ਦੇਸ਼ ਦਾ ਬੇੜਾ ਬੈਠ ਜਾਣਾ ਸੀਗਾ, ਦੇਸ਼ ਨੇ ਵੀਹ ਸਾਲ ਪਿੱਛੇ ਚਲੇ ਜਾਣਾ ਸੀਗਾ ਕਰੋਨਾ ਕਾਲ ਦੇ ਵਿੱਚ।
ਮੋਦੀ ਬੰਦਾ ਵਧੀਆ ਜੀ। ਹਾਂ, ਗਰੀਬਾਂ ਬਾਰੇ ਦੇਖੋ, ਬਾਪ ਜਿਹੜਾ ਜਿਹੜਾ ਰਾਜਾ ਤਾਂ ਉਹੀ ਵਧੀਆ ਜਿਹੜਾ ਸਭ ਬਾਰੇ ਦੇਖੇ।
ਚਲੋ ਅਸੀਂ ਤਾਂ ਵੱਧ ਤੋਂ ਵੱਧ ਸੀਟਾਂ ਜਿੱਤਣ, ਧੰਨਵਾਦ ਬਹੁਤ ਉਹਨਾਂ ਦਾ ਹੋਵੇ ਜੀ, ਵੱਧ ਤੋਂ ਵੱਧ ਸੀਟਾਂ ਤੇ ਜਿੱਤਣ।
ਵੱਧ ਤੋਂ ਵੱਧ। ਕਿਹੜੀ ਪਾਰਟੀ ਨਜ਼ਰ ਆ ਰਹੀ ਹੈ ਆਉਂਦੀ ਨੂੰ?
ਮੇਰੇ ਕੰਪੀਟੀਟਰ ਤਾਂ ਕਿਸੇ ਦਾ ਵੀ ਕੋਈ ਨਹੀਂ ਹੈ, BJP ਓਨਲੀ।
ਅੱਛਾ ਜੀ, ਤੇ BJP ਕਹਿ ਰਹੇ ਹੋ, BJP ਨੂੰ ਦੂਜੀ ਵਾਰ ਮੌਕਾ ਦੇਣ ਨੂੰ ਤਿਆਰ ਹੋ ਜੀ?
ਉਹ ਤਾਂ ਆਬਵੀਅਸ ਹੀ ਗੱਲ ਹੈ ਵੀਰੇ, ਮਿਲਣਾ ਚਾਹੀਦਾ ਹੈ।
Bharatiya Janata Party ਬੜੀ ਮੈਜੋਰਟੀ ਨਾਲ ਆ ਰਹੀ ਹੈ। ਗੌਰਮੈਂਟ ਤਾਂ ਬਣਾਊਗਾ ਨਾ ਟੌਰ ਨਾਲ।
ਅੱਛਾ ਜੀ।
ਹਾਂ, ਫੁੱਲ ਮੈਜੋਰਟੀ ਆ ਰਹੀ ਹੈ।
ਮੈਜੋਰਟੀ ਫੁੱਲ ਦੇ ਰਹੇ? ਅੱਛਾ ਜੀ, ਕਿਹੜੀ ਪਾਰਟੀ ਆਉਂਦੀ ਨਜ਼ਰ ਆ ਰਹੀ ਹੈ?
BJP ਆਉਣੀ ਚਾਹੀਦੀ ਹੈ ਜੀ, BJP ਸਰਕਾਰ ਵਧੀਆ ਹੈ।
ਤੇ ਆਉਂਦੀ ਸਰਕਾਰ ਕਿਹੜੀ ਨਜ਼ਰ ਆ ਰਹੀ ਹੈ ਤੁਹਾਨੂੰ?
BJP.
BJP ਜੀ, ਤੀਜੀ ਵਾਰ ਭਾਜੀ?
ਹਾਂਜੀ ਹਾਂ।
ਸਾਨੂੰ ਤਾਂ ਦੇਸ਼ ਦਾ ਭਵਿੱਖ ਚਾਹੀਦਾ, ਆਪਣਾ ਭਵਿੱਖ ਚਾਹੀਦਾ। ਸਾਡਾ ਦੇਸ਼ ਮੋਦੀ ਦੇ ਅੱਖਾਂ ਵਿੱਚ ਸੁਰੱਖਿਅਤ ਹੈ।
ਹਾਂਜੀ।
ਅਸੀਂ ਦੇਸ਼ ਦਾ ਭਵਿੱਖ ਚਾਹੁੰਦੇ ਹਾਂ ਵੀ ਵਧੀਆ ਰਹੇ, ਉਹਦੇ ਨਾਲ ਹੀ ਸਾਡਾ ਭਵਿੱਖ ਹੈ।